ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਹਾਂ ਜੀ ਰੋਜ਼ ਗਾਰਡਨ। ਇਹ ਚੰਡੀਗੜ੍ਹ ਵੀ ਰੋਜ਼ ਗਾਰਡਨ ਹੈਗਾ ਏ, ਪਰ ਇੱਥੇ ਹੈਮਿਲਟਨ 'ਚ ਆ, newzealand। ਤੇ ਆਪਾਂ ਐਂਟਰੀ ਕਰ ਚੁੱਕੇ ਹਾਂ ਤੇ ਅੱਗੇ ਜਾਣ ਡਏ ਹਾਂ। ਰੋਜ਼ ਗਾਰਡਨ ਆਏ, ਸਾਰਾ ਤੁਸੀਂ ਵੇਖਣ ਡਏ ਹੋ। ਤੇ ਆਪਾਂ ਅੱਗੇ ਜਾਣਾ, ਟਿਕਟ ਲੈ ਕੇ ਅੰਦਰ ਜਾਣਾ, ਤੁਹਾਨੂੰ ਵਿਖਾਉਂਦੇ ਹਾਂ। ਰੋਜ਼ ਗਾਰਡਨ ਬਹੁਤ ਸੋਹਣਾ ਬਣਿਆ ਹੈ ਤੇ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਅੰਦਰ। ਸਾਰਾ ਐਂਡ ਤੱਕ ਵੀਡੀਓ ਤੇ ਬਣੇ ਰਹੋ, ਬਹੁਤ ਸੋਹਣਾ ਹੈ ਅੰਦਰੋਂ ਤੇ ਸਾਰਾ ਹੀ ਤੁਹਾਨੂੰ ਵਿਖਾਉਣਾ ਹੈ। ਪਿਛਲੀ ਵਾਰੀ ਵੇਖਿਆ ਸੀ, ਥੋੜ੍ਹਾ ਜਿਹਾ ਹੋਰ ਹੀ ਐਰਕੀ ਚੇਂਜ ਕੀਤੀ ਆ, ਸਾਰੀ ਜਗ੍ਹਾ ਜਿਹੜੀ ਉਹ ਚੇਂਜ ਕੀਤੀ ਆ। ਬੜੇ ਬੜੇ ਸੋਹਣੀ ਬਿਲਡਿੰਗਾਂ ਬਣ ਗਈਆਂ ਅੰਦਰ ਐਂਟਰੀ ਲਈ। ਉਦੋਂ ਫ੍ਰੀ ਹੀ, ਐਰਕੀ ਆਪਾਂ ਨੂੰ ਟਿਕਟ ਲੈਣੀ ਪਊਗੀ। ਆਪਾਂ ਟਿਕਟ ਲੈ ਕੇ ਅੰਦਰ ਚੱਲਦੇ ਹਾਂ। ਇਹ ਹੈਮਿਲਟਨ 'ਚ ਆ ਰੋਜ਼ ਗਾਰਡਨ, ਬਹੁਤ ਸੋਹਣਾ ਬਣਿਆ। ਇੱਥੋਂ ਟਿਕਟ ਲੈ ਸਕਦੇ ਹਾਂ ਜੀ, ਬੱਚਿਆਂ ਦਾ ਫ੍ਰੀ ਆ, ਜਿਹੜੇ ਹੈਮਿਲਟਨ 'ਚ ਰਹਿਣ ਵਾਲੇ ਉਹਨਾਂ ਦੇ ਵੀ ਟਿਕਟ ਫ੍ਰੀ ਆ। ਤੇ ਆਪਣੇ ਲੱਗਣੇ ਆ ਵੀਹ ਡਾਲਰ, ਠੀਕ ਹੈ ਜੀ। ਤੇ ਆਪਾਂ ਚੱਲੇ ਆ ਹੁਣ ਅੰਦਰ ਟਿਕਟ ਲੈ ਕੇ ਸਾਰਾ, ਕਿਉਂਕਿ ਆਪਾਂ ਨੂੰ ਪੈਸੇ ਦੇਣੇ ਪੈਣੇ ਆ। ਸ਼ਾਇਦ ਆਪਾਂ ਵੀ ਜੇ ਹੈਮਿਲਟਨ ਰਹਿੰਦੇ ਹੁੰਦੇ ਤਾਂ ਆਪਾਂ ਫ੍ਰੀ ਜਾਣਾ ਸੀ। ਚਲੋ ਆਪਾਂ ਪੈਸੇ ਦੇ ਕੇ ਜਾਣਾ। ਧੰਨਵਾਦ, ਇਹਨਾਂ ਨੇ ਸਾਡੇ ਵੇਖਣ ਲਈ ਸੋਹਣੀ ਚੀਜ਼ ਬਣਾਈ ਆ। ਅੱਗੇ ਪਾਣੀ ਜਿਹੜਾ ਉਹ ਬੜੇ ਵਧੀਆ ਤਰੀਕੇ ਨਾਲ ਇੱਧਰ ਵੀ ਇਹ ਸਾਰਾ ਆਪ ਤਿਆਰ ਕੀਤਾ ਆ। ਤੁਸੀਂ ਖੂਬਸੂਰਤੀ ਵੇਖੋ ਵੀ ਕਿੰਨਾ ਸੋਹਣਾ ਬਣਿਆ ਹੈ। ਕੱਲੀ ਕੱਲੀ ਚੀਜ਼ ਤੁਹਾਨੂੰ ਵਿਖਾਵਾਂਗੇ। ਤੇ ਆ ਜੀ ਫੈਂਟਸੀ ਗਾਰਡਨ। ਇਹਦੇ ਅੰਦਰ ਜ਼ਿਆਦਾਤਰ ਅ, ਰੁੱਖ ਹਰੇ ਹਰੇ ਜ਼ਿਆਦਾ ਸੋਹਣੇ ਹੁੰਦੇ ਆ, ਫਲਾਵਰ ਵਗੈਰਾ ਬਹੁਤ ਸੋਹਣੇ ਹੁੰਦੇ ਆ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇੱਧਰ ਆਹ ਤੁਸੀਂ ਵੇਖ ਸਕਦੇ ਹੋ। ਇੱਧਰ ਵੀ ਆਹ ਦੋਨਾਂ ਸਾਈਡਾਂ ਤੇ ਇਹਨੂੰ ਜਿਹੜਾ ਨਾਂ ਦਿੱਤਾ ਗਿਆ ਆ ਫੈਂਟਸੀ ਗਾਰਡਨ। ਤੇ ਇਹ ਸਾਰਾ ਜਿਹੜਾ ਆਪ ਤਿਆਰ ਕੀਤਾ ਆ, ਕਹਿਣ ਦਾ ਭਾਵ ਹੈ ਕਿ ਇਹ ਕੁਦਰਤ ਵੱਲੋਂ, ਫੁੱਲ ਬੂਟੇ ਕੁਦਰਤ ਵੱਲੋਂ ਆ, ਬਾਕੀ ਜਿਹੜਾ ਆਪ ਤਿਆਰ ਕੀਤਾ ਸਾਰਾ। ਇੱਧਰ ਆ ਮਿਸਟਰੀ ਮੈਜਿਕ ਚੀਜ਼ਾਂ। ਆ ਜੋ ਆਪਾਂ ਐਂਟਰੀ ਕੀਤੀ ਆ, ਵਾਹ ਜੀ ਵਾਹ, ਗੱਲਬਾਤ ਐਂਡ ਆ। ਓਹੋ ਹੋ, ਆ ਵੇਖੋ ਮੂਵ ਹੋਣ ਡੇ ਆ ਰੁੱਖ, ਬੋਲਦੇ ਆਵਾਜ਼ ਵੀ ਆਉਂਦੀ ਅੰਦਰੋਂ। ਕਿੰਨੀ ਵਧੀਆ ਚੀਜ਼ ਤਿਆਰ ਕੀਤੀ ਆ ਕਿ ਜਿਵੇਂ ਰੁੱਖ ਬੋਲਦੇ ਆ ਨਾ, ਗੱਲਾਂ ਬਾਤਾਂ ਕਰਦੇ ਆ, ਉਹ ਚੀਜ਼ਾਂ ਲੱਗਦੀਆਂ ਨੇ। ਹਿਲਦੇ ਆ, ਮੂਵ ਕਰਦੇ ਆ ਥੋੜ੍ਹੇ ਥੋੜ੍ਹੇ। ਹਾਂ, ਆ ਸਾਰੇ ਹੀ। ਵਾਹ ਜੀ ਵਾਹ, ਐਂਡ ਆ ਗੱਲਬਾਤ। ਆ ਡੋਰ ਤੁਸੀਂ ਵੇਖਣ ਡੇ ਉਹ ਬਣਿਆ, ਪਰ ਇਹ ਲੱਗਣ ਛੋਟਾ ਡਿਆ ਵੀਡੀਓ 'ਚ, ਪਰ ਬਹੁਤ ਵੱਡਾ ਆ। ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ ਤੀਹ ਕੁ ਫੁੱਟ ਦਾ ਹੋਏਗਾ ਜਾਂ ਪੱਚੀ ਫੁੱਟ ਦਾ ਲੰਬਾਈ ਦੇ ਇੱਧਰ। ਆਹ ਰੇਹੜਾ ਵੀ ਵੇਖੋ, ਰੇਹੜੀ ਬਣੀ ਆ ਕਿੰਨੀ ਸੋਹਣੀ, ਤੇ ਉਹ ਬੱਚਾ ਵੇਖੋ ਲਾਗੇ ਕਿੰਨਾ ਛੋਟਾ ਲੱਗਣ ਡਿਆ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਵੇਖੋ ਕਿੰਨੇ ਸੋਹਣਾ ਤਿਆਰ ਕੀਤਾ ਵੇਖਣ ਲਈ ਸਾਰਿਆਂ ਲਈ ਕੁਦਰਤ। ਇਹ ਆਪ ਤਿਆਰ ਸਾਰਾ ਕੀਤਾ। ਵੇਖੋ ਬੱਚਾ ਉੱਪਰ ਚੜ੍ਹਨ ਡਿਆ, ਕਿੰਨਾ ਨਿੱਕਾ ਜਿਹਾ ਲੱਗਦਾ। ਆਹ ਡੋਰ ਵੇਖੋ, ਮੈਂ ਜਾਂਦਾ ਲਾਗੇ, ਫੋਟੋ ਵੇਖਿਓ ਮੇਰੀ ਜ਼ਰੂਰ ਵੀ ਮੈਂ ਕਿੰਨਾ ਲਾਗੇ ਨਿੱਕਾ ਲੱਗਦਾ। ਆਹ ਆਪਣੇ ਰੇਹੜੀ ਬਣਾਈ ਹੁੰਦੀ ਆ ਇੱਟਾਂ ਸੁੱਟਣ ਲਈ, ਮਿੱਟੀ ਲਈ। ਵੇਖੋ ਕਿੱਡੀ ਵੱਡੀ ਆ, ਮੇਰੇ ਹਿਸਾਬ ਨਾਲ ਬਾਰਾਂ ਕੁ ਫੁੱਟ ਉੱਚੀ ਹੋਊਗੀ। ਹਾਂਜੀ, ਬਹੁਤ ਵੱਡੀ ਆ ਇਹ। ਮੈਂ ਤਾਂ ਲਾਗੇ ਨਿੱਕਾ ਜਿਹਾ ਲੱਗਦਾ। ਆ ਤੁਹਾਨੂੰ ਦੋਨਾਂ ਪਾਸੋਂ ਵਿਖਾਉਣ ਡਏ ਆ, ਕਿਉਂਕਿ ਜਦੋਂ ਕੋਈ ਵੇਖਣ ਆਉਂਦਾ ਨਾ ਫਿਰ ਹੈਰਾਨ ਹੋ ਜਾਂਦਾ। ਬੱਚਿਆਂ ਤੇ ਚਲੋ ਵੇਖਣਾ ਹੀ ਵੇਖਣਾ, ਬੱਚੇ ਤਾਂ ਹੈਰਾਨ, ਵੱਡੇ ਵੀ ਵੇਖਦੇ ਵੀ ਇਹ ਵੀ ਇੱਦਾਂ ਵੀ ਇੰਨਾ ਵੱਡੀ ਕੋਈ ਚੀਜ਼ ਬਣ ਸਕਦੀ ਆ, ਹਨਾ। ਇਹ ਸਾਰੀ ਲੱਕੜ ਦੀ ਬਣੀ ਆ। ਆ ਆ ਇਹਦੇ ਜਿਹੜਾ ਆ ਲੱਗਾ ਆ, ਇਹ ਇਹ ਲੋਹੇ ਦੀ ਲੱਗੀ ਆ ਉੱਤੇ, ਪੱਤਰੀ ਲੱਗੀ ਆ ਲੋਹੇ ਦੀ। ਆਪਾਂ ਇਹਨੂੰ ਬੇਲਚਾ ਕਹਿ ਦਿੰਦੇ ਆ। ਇਸ ਸ਼ਵਲ ਜਿਹੜੀ ਤੁਹਾਨੂੰ ਪਤਾ ਬੇਲਚਾ ਕਿੰਨਾ ਵੱਡਾ ਵੇਖੋ, ਇਹ ਵੀ ਦਸ ਬਾਰਾਂ ਫੁੱਟ ਦਾ, ਬਾਰਾਂ ਤੇਰਾਂ ਫੁੱਟ ਦਾ ਹੋਣਾ ਮੇਰੇ ਹਿਸਾਬ ਨਾਲ, ਪੰਦਰਾਂ ਫੁੱਟ ਦੇ ਲਾਗੇ ਚਾਗੇ, ਬਹੁਤ ਵੱਡਾ ਇਹ ਵੀ। ਇੱਥੇ ਜਿਹੜੇ ਸਾਰੇ ਜਣੇ ਬੈਠੇ ਆ, ਕਿਉਂਕਿ ਇਹ ਜਿਹੜੇ ਫੁੱਲ ਆ ਇਹ ਸਕਿਨ ਦੇ ਲਈ ਤੇ ਖੁਸ਼ਬੂ ਦੇ ਲਈ, ਇਹ ਆਪਣੇ ਚਾਵਾਂ ਦੇ ਲਈ, ਇਹ ਜਿਵੇਂ ਇਹ ਇਹ ਜਿਹੜੇ ਫਲਾਵਰ ਇਸ ਕੰਮ ਲਈ ਵਰਤੇ ਜਾਂਦੇ ਆ ਬਹੁਤ ਜ਼ਿਆਦਾ। ਹਲੇ ਅਸੀਂ ਅੰਦਰ ਐਂਟਰੀ ਕੀਤੀ ਆ, ਪਰ ਬੜੀ ਖੁਸ਼ਬੂ ਆਉਣ ਲੱਗ ਪਈ ਆ। ਪੁਦੀਨਾ ਆ, ਹੋਰ ਬੜੀਆਂ ਚੀਜ਼ਾਂ ਵੈਰਾਈਟੀਆਂ ਨੇ ਜਿਹੜੇ ਆਪਾਂ ਸਾਡੇ ਹੱਥਾਂ ਪੈਰਾਂ 'ਤੇ ਸੱਟਾਂ ਲੱਗ ਜਾਂਦੀਆਂ ਨੇ, ਉਹ ਚੀਜ਼ਾਂ ਲਈ ਫਲਾਵਰ ਇਹ ਇਸਤੇਮਾਲ ਹੁੰਦੇ ਆ ਸਾਰੇ। ਇਹ ਸਾਰੇ ਜਿਹੜੇ ਆਹ ਗਾਰਡਨ ਹੈ, ਸਾਰਾ ਕੁਛ ਇਹ ਇਹੀ ਇੱਥੇ ਜਿਹੜਾ ਬਣਦਾ, ਤਿਆਰ ਹੁੰਦੀਆਂ ਚੀਜ਼ਾਂ, ਵੀ ਉਹ ਦੱਸਣ ਲਈ ਬੱਚਿਆਂ ਨੂੰ ਕਿ ਹਾਂ ਆਹ ਚੀਜ਼ ਦੀ ਆਹ ਚੀਜ਼ ਵੈਰਾਈਟੀ ਤਿਆਰ ਹੁੰਦੀ ਆ। ਸੌਂਫ ਵੀ ਲੱਗੀ ਵੇਖੋ, ਸੌਂਫ ਵੀ ਉਹਨਾਂ ਲਾਈ ਆ। ਇਹ ਰੈੱਡ ਕੈਬਜ ਆ, ਤੇ ਅੱਗੇ ਜਿਹੜੇ ਇਹ ਸਾਰੇ ਜਿਹੜੇ ਸੀਜ਼ਨਲ ਫੁੱਲ ਆ ਇੱਧਰ ਲੱਗੇ ਆ, ਕਿ ਆਪਣਾ ਜਿਹੜੀ ਸੀਜ਼ਨ ਸੂਰਜਮੁਖੀ ਆ ਇੱਧਰ ਲੱਗਾ ਆ, ਹਾਂਜੀ, ਚਰੀ ਲਾਈ ਆ, ਤੇ ਆਪਣਾ ਮੱਕੀ ਵੀ ਲਾਈ ਆ, ਜਵਾਰ ਵੀ, ਤੇ ਮੂੰਗਰੇ ਵੀ ਲੱਗੇ ਆ ਇੱਧਰ, ਆਲੂ ਲੱਗੇ ਨੇ। ਸਾਰੀਆਂ ਚੀਜ਼ਾਂ ਜਿੱਦਾਂ ਆਪਣੇ ਪੰਜਾਬ ਵਾਲੀ ਖੇਤੀ ਲਾ ਲਓ, ਗੈਂਡੇ ਦੇ ਫੁੱਲ ਲੱਗੇ ਨੇ। ਇਹ ਜਿਹੜਾ ਇਹ ਇਹ ਸੀਜ਼ਨਲ ਆ ਇਹ ਸਾਰਾ। ਤੇ ਕਣਕ ਵੀ ਲਾਉਂਦੇ ਆ ਇੱਥੇ, ਸਾਰੀਆਂ ਚੀਜ਼ਾਂ। ਕੱਦੂ ਆ, ਆਹ ਤੁਸੀਂ ਵੇਖ ਸਕਦੇ ਹੋ, ਤੋਰੀਆਂ ਵੀ ਆ, ਘੀਆ, ਗੈਂਡੇ ਦੇ ਫੁੱਲ, ਪਾਲਕ, ਇੱਦਾਂ ਮਤਲਬ ਤਿਆਰ ਕੀਤੀਆਂ ਚੀਜ਼ਾਂ ਕਿ ਬੱਚਿਆਂ ਨੂੰ ਦੱਸਿਆ ਜਾਵੇ। ਆਹ ਵੇਖੋ ਧਨੀਆ ਆ, ਫਿਰ ਪਿਆਜ਼ ਲਾਏ ਆ, ਹਾਂਜੀ, ਸਾਰੀਆਂ ਚੀਜ਼ਾਂ। ਉਹ ਉੱਪਰਲੇ ਪਾਸੇ ਗੋਭੀ ਵੀ ਲੱਗੀ ਆ। ਇਹ ਗਾਰਡਨ ਜਿਹੜਾ ਇਹ ਵੱਖਰਾ ਬਣਿਆ, ਵੇਖੋ ਕਿੰਨਾ ਸੋਹਣਾ। ਤੁਸੀਂ ਵੇਖ ਸਕਦੇ ਹੋ ਇਹਨਾਂ ਇਜਿਪਟ ਵਾਂਗੂ ਸਾਰਾ ਕੁਛ ਉੱਦਾਂ ਬਣਾਇਆ ਹੈ ਕੰਧਾਂ ਤੇ, ਤੇ ਆਪਾਂ ਜਿਵੇਂ ਊੜਾ ਐੜਾ ਲਿਖਦੇ ਆ ਨਾ, ਇਹ ਜਦੋਂ ਆਪਣਾ ਨਾਮ ਲਿਖਦੇ, ਇਹ ਇੱਕ ਨਵੀਂ ਚੀਜ਼ ਹੈ ਕਿ ਆਪਾਂ ਮੈਨੂੰ ਨਹੀਂ ਸੀ ਪਤਾ, ਪਰ ਫਿਰ ਵੀ ਹੁਣ ਚਲੋ ਪਤਾ ਲੱਗਾ। ਜਦੋਂ ਆਪਾਂ ਆਪਣਾ ਨਾਮ ਲਿਖਦੇ ਆ ਨਾ, ਐਦਾਂ ਆਪਾਂ ਜਿਵੇਂ ਉੱਲੂ ਬਣਿਆ ਆ, ਖੰਭ ਬਣਿਆ, ਨਾਲ ਉਹ ਚੀਜ਼ ਇਦਾਂ ਊੜਾ, ਜਿੱਦਾਂ ਅੱਖ ਬਣੀ ਆ, ਹਾਂਜੀ, ਇੱਧਰ ਚਿੜੀ ਬਣੀ ਆ, ਆਹ ਚੀਜ਼ਾਂ ਜਿਹੜੀਆਂ ਇਦਾਂ ਆਪਣਾ ਨਾਂ ਲਿਖਦੇ ਸੀ। ਇਹ ਇਹਨਾਂ ਦਾ ਸਾਰਾ ਜਿੱਦਾਂ ਆਪਾਂ ਊੜਾ ਐੜਾ ਏ ਬੀ ਸੀ ਆ, ਉੱਦਾਂ ਆ। ਪੂਰੀ ਜਿਹੜੀ ਕੰਧ ਦੇ ਉੱਤੇ ਤਰਾਸ਼ੀ ਕੀਤੀ ਆ, ਵੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ। ਮੈਨੂੰ ਤਾਂ ਇੱਥੇ ਆ ਕੇ ਇੱਦਾਂ ਲੱਗਣ ਡਿਆ ਕਿ ਆਪਾਂ ਸਾਰੀਆਂ ਕੰਟਰੀਆਂ ਮੈਨੂੰ ਲੱਗਦਾ ਅੱਜ ਘੁੰਮ ਹੀ ਲੈਣੀਆਂ ਨੇ, ਹਨਾ। ਕਿੰਨੀ ਕਿੰਨੀ ਵਧੀਆ ਤਰੀਕੇ ਨਾਲ ਬਰੀਕੀ ਦੇ ਨਾਲ ਜਿਹੜੇ ਨਕਾਸ਼ੀ ਕੀਤੀ ਆ, ਕੰਮ ਕੀਤਾ ਆ, ਕਿੱਡਾ ਵਧੀਆ ਆ ਗੇਟ ਬਣਿਆ ਮੇਨ। ਇੱਧਰ ਵੇਖੋ ਮੀਨਾਗਰੀ ਵੇਖੋ ਕਿੱਡੀ ਤਗੜੀ ਆ। ਇੱਦਾਂ ਨਾਂ ਲਿਖਦੇ ਸੀ ਸਾਰੇ ਉਹ ਵਾਲੇ ਆਪਣੇ। ਇਹ ਪੇਂਟਿੰਗ ਕੀਤੀ ਆ ਸਾਰੇ। ਹੁਣ ਆਪਾਂ ਦੂਜੇ ਪਾਸੇ ਐਂਟਰੀ ਕਰਾਂਗੇ। ਇੱਧਰ ਵੇਖੋ, ਵਾਹ ਜੀ ਵਾਹ, ਇਹ ਸਾਰਾ ਜਿਹੜਾ ਬਣਿਆ ਆ, ਆਹ ਵੇਖੋ ਇਜਿਪਟ ਦੇ ਅੰਦਰ ਇਦਾਂ ਉਹ ਉੱਪਰ ਸੂਰਜ ਦੀਆਂ ਕਿਰਨਾਂ ਪੈਣ ਡੀਆਂ ਨੇ ਦੋਵਾਂ ਪਾਸੇ ਆ, ਉੱਤੇ ਮੀਨਾਗਰੀ ਜਿਹੜੀ ਹੋਈ ਆ ਕਿੰਨੇ ਵਧੀਆ ਤਰੀਕੇ ਦੇ ਨਾਲ, ਬਾ ਕਮਾਲ ਕੀਤੀ ਪਈ ਆ ਮੈਂ ਨਾ ਇਹਨਾਂ ਨੇ। ਤੇ ਬੜਾ ਕੁਛ ਇੱਥੋਂ ਸਿੱਖਣ ਨੂੰ ਮਿਲਦਾ ਆ ਕਿ ਆਪਾਂ ਕਿਵੇਂ ਕਿਵੇਂ ਕੀ ਕੁਛ ਚੱਲਦਾ। ਇੱਧਰ ਇਹਨਾਂ ਥੋੜ੍ਹੇ ਜਿਹੇ ਕਲਰ ਕਰਤੇ ਆ, ਇਹ ਸਾਰਾ ਉਸੇ ਤਰ੍ਹਾਂ ਹੀ ਆ ਜਿਵੇਂ ਆਪਣਾ ਊੜਾ ਐੜਾ ਏ ਬੀ ਸੀ ਆ, ਉੱਦਾਂ ਇਹਨਾਂ ਦੀ ਇਹਨਾਂ ਦੀ ਭਾਸ਼ਾ ਆ ਉੱਦਾਂ ਇਹ ਇੱਦਾਂ ਬਣਾ ਕੇ ਸਾਈਨ 'ਤੇ ਲਿਖਦੇ ਸੀ ਉਦੋਂ ਉਹ ਪੁਰਾਣੇ ਸਮਿਆਂ ਦੇ ਵਿੱਚ। ਮੈਂ ਚਾਰ ਚੁਫੇਰੇ ਘੁੰਮਣ ਡਿਆ ਇਹਨਾਂ ਦੇ, ਕਿੱਡੀ ਸੋਹਣੀ, ਜਿਵੇਂ ਆਪਾਂ ਕਿਸੇ ਰਾਜੇ ਦੇ ਘਰੇ ਪਹੁੰਚ ਗਏ ਹੁੰਦੇ ਆ। ਪੁਰਾਣੇ ਨਕਾਸ਼ੀਆਂ ਸੇਮ, ਕਿੱਥੋਂ ਕਿੱਥੋਂ ਇਹਨਾਂ ਨੇ ਕਲਾਕਾਰ ਦੁਨੀਆ ਤੋਂ ਸੱਦੇ ਹੋਣਗੇ ਜਦੋਂ ਇਹ ਚੀਜ਼ਾਂ ਤਿਆਰ ਕੀਤੀਆਂ ਨੇ, ਕਿੰਨੀ ਰੂਹ ਦੇ ਨਾਲ। ਹਾਂਜੀ, ਬਹੁਤ ਖੂਬਸੂਰਤ ਚੀਜ਼ਾਂ ਨੇ। ਆਪਾਂ ਅੰਦਰ ਐਂਟਰੀ ਕਰਤੀ ਆ। ਆਹ ਵੇਖੋ ਗੇਟ ਮੇਨ ਇਦੋਂ ਦੀ ਬਣਾਇਆ ਹੈ, ਬਾ ਕਮਾਲ ਕੀਤੀ ਪਈ ਆ, ਉਸੇ ਤਰ੍ਹਾਂ ਪਿੱਲਰ ਖੜੇ। ਇਹ ਆ ਜੀ ਉੱਡਣ ਖਟੋਲਾ ਬਲੰਪ, ਇਹਨੂੰ ਆਪਾਂ ਉੱਡਣ ਖਟੋਲਾ ਕਹਿ ਦਈਦਾ ਏ। ਇਹ ਬਲੰਪ ਆ, ਤੁਸੀਂ ਵੇਖ ਸਕਦੇ ਹੋ ਥੱਲਿਓਂ ਬੱਧਾ ਹੋਇਆ ਆ, ਇਹ 'ਚ ਪੂਰੀ ਹਵਾ ਜਿਹੜੀ ਭਰੀ ਹੈ, ਜੇ ਕਿਤੇ ਖੋਲ ਦਿੰਦੇ ਉੱਡ ਵੀ ਸਕਦਾ। ਇਹ ਵੀ ਇੱਥੇ ਜਿਹੜਾ ਇਹਦੇ ਅੰਦਰ ਗਾਰਡਨ ਦੇ ਅੰਦਰ ਜਿਹੜਾ ਰੱਖਿਆ ਆ ਤੇ ਬਹੁਤ ਸੋਹਣਾ ਲੱਗਦਾ, ਸਾਰੇ ਆ ਕੇ ਇੱਥੇ ਫੋਟੋਆਂ ਖਿਚਾਉਂਦੇ ਆ।
ਹਾਂਜੀ, ਆਪਾਂ ਜਿਹੜੇ ਗੋਰੇ ਗੋਰਿਆਂ ਦੇ ਪੁਰਾਣੇ ਘਰ ਹੁੰਦੇ ਨਾ, ਉਦਾਂ ਦਾ ਇਹ ਡਿਜ਼ਾਈਨ ਸਾਰਾ ਕੀਤਾ ਹੈ, ਮਾਡਲ ਸਾਰਾ ਕੁਝ। ਗੱਡੀ ਵੇਖ ਸਕਦੇ ਆ ਫੋਰਡ ਦੀ, ਇਹ ਹੈਗੀ ਆ made in U S A, ਤੇ ਇਦਾਂ ਸਟਾਰਟ ਹੁੰਦੀਆਂ ਹਨ ਪਹਿਲਾਂ ਗੱਡੀਆਂ। ਇਹ ਜਿਹੜਾ ਕਾਰਾਂ ਦਾ ਮਿਊਜ਼ੀਅਮ ਪਿਛਲੀ ਵਾਰੀ ਤੁਹਾਨੂੰ ਹੈਮਿਲਟਨ ਵਿਖਾ ਲਿਆ ਆ, ਉੱਥੋਂ ਗੱਡੀ ਇਹ ਲਿਆਂਦੀ ਗਈ ਆ। ਸ਼ੀਟ ਜਿਹੜੀ ਆ ਵੇਖ ਸਕਦੇ ਹੋ, ਲੈਦਰ ਪੂਰਾ ਐ ਪੂਰੀ ਬਣੀ ਆ, ਬ੍ਰੇਕਾਂ ਬਣੀਆਂ, ਰੇਸ ਗੇਅਰ ਸਾਰਾ ਕੁਝ। ਇਦਾਂ ਦੇ ਗੋਰਿਆਂ ਦੇ ਪੁਰਾਣੇ ਘਰ ਹੁੰਦੇ ਸੀ ਜਿਹੜੇ ਤੁਸੀਂ ਮੇਰੇ ਪਿੱਛੇ ਵੇਖਣ ਡਏ ਹੋ। ਇਦਾਂ ਘਰ ਵੇਖ ਕਿੰਨੇ ਸੋਹਣੇ ਲੱਗਦੇ ਆ, ਬਾਹਰ ਗੱਡੀਆਂ ਖੜੀਆਂ ਹੁੰਦੀਆਂ ਸੀ ਇਦਾਂ, ਜਿੱਦਾਂ ਇੱਥੇ ਸੈਂਟਰ 'ਚ ਪਾਣੀ ਆ, ਚਾਰ ਚੁਫੇਰੇ ਫੁੱਲ ਆ, ਇਦਾਂ ਗੁਲਾਈ 'ਚ ਬਣੇ ਹੁੰਦੇ ਸੀ ਬਹੁਤ ਸੋਹਣੇ ਤਰੀਕੇ ਦੇ ਨਾਲ। ਇਹ ਘਰ ਜਿਹੜੇ ਆ ਇਹ ਸਾਰੇ ਲੱਕੜ ਦੇ ਬਣੇ ਆ। ਆਪਾਂ ਅੰਦਰ ਥੋੜ੍ਹੀ ਜਿਹੀ ਐਂਟਰੀ ਕਰਦੇ ਆ ਜਿੱਥੋਂ ਤੱਕ ਜਾ ਸਕਦੇ ਆ, ਕਿਉਂਕਿ ਅੰਦਰ ਲੋਕ ਲਾਇਆ ਹੈ। ਪਰ ਇੱਥੇ ਤੁਸੀਂ ਵੇਖ ਸਕਦੇ ਹੋ ਇਹ ਦਰਵਾਜ਼ਾ ਡੋਰ ਆ, ਇਦਾਂ ਆਪਾਂ ਇੱਥੇ ਬਹਿ ਸਕਦੇ ਸੀ, ਕੁਰਸੀਆਂ ਡਾਹ ਕੇ, ਚੇਅਰਾਂ ਡਾਹ ਕੇ ਇੱਥੇ ਬਹਿ ਸਕਦੇ ਹਾਂ। ਬਹੁਤ ਸੋਹਣੀ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਇੱਥੇ ਰੋਜ਼ ਗਾਰਡਨ ਦੇ ਅੰਦਰ ਆ। ਤੁਸੀਂ ਵੀ ਮਿਸ ਨਾ ਕਰਿਓ, ਵੀਹ ਕੁ ਡਾਲਰ ਲਾ ਕੇ ਜ਼ਰੂਰ ਆ ਜਾਇਓ। ਜੇ ਤੁਸੀਂ ਇੱਥੇ ਹੈਮਿਲਟਨ ਦੇ ਰਹਿਣ ਵਾਲੇ ਹੋ ਫਿਰ ਤਾਂ ਤੁਸੀਂ ਫ੍ਰੀ ਵੇਖ ਸਕਦੇ ਹੋ, ਤੇ ਉਂਝ ਜਿਹੜੇ ਬੱਚਿਆਂ ਨੂੰ ਬੱਚਿਆਂ ਨੂੰ ਫ੍ਰੀ ਆ, ਤੇ ਵੱਡਿਆਂ ਲਈ ਵੀਹ ਡਾਲਰ ਟਿਕਟ ਆ। ਪੁਰਾਣਿਆਂ ਸਮਾਂ ਦੇ ਅੰਦਰ ਜਿੱਦਾਂ ਗੋਰੇ ਖਾਣਾ ਖਾਂਦੇ ਸੀ ਬਹਿ ਕੇ, ਕਿੱਦਾਂ ਇੰਜੋਏ ਕਰਦੇ ਸੀ, ਨਾਲ ਮਿਊਜ਼ਿਕ ਚੱਲਣਾ, ਨਾਲ ਟੈਨਿਸ ਖੇਡਣਾ, ਹਨਾ, ਸਾਰਾ ਕੁਛ, ਬੋਲਿੰਗ ਵਗੈਰਾ, ਜਿੱਦਾਂ ਬੱਚੇ ਉਹਨਾਂ ਦੇ ਹੋਣੇ ਉਹਨਾਂ ਨੇ ਖੇਡਣਾ ਆ, ਸਾਰਾ ਕੁਛ ਉੱਦਾਂ ਰੱਖਿਆ ਹੋਇਆ, ਟੇਬਲਾਂ 'ਤੇ ਖਾਣਾ ਰੱਖਿਆ ਆ। ਤੇ ਇੱਦਾਂ ਦੱਸਣ ਦੇ ਲਈ ਵੀ ਇੱਦਾਂ ਦਾ ਸਾਰਾ ਕੁਛ ਵਿਊ ਹੁੰਦਾ ਸੀ। ਇੱਧਰਲੇ ਪਾਸੇ ਜਿਹੜਾ ਆਪਾਂ ਘਰ ਵੇਖ ਕੇ ਆਏ ਤੁਸੀਂ, ਇੱਧਰ ਘਰ ਆ, ਤੇ ਇੱਧਰ ਜਿਹੜੀ ਗਰਾਊਂਡ ਬਣੀ ਆ, ਚੇਅਰਾਂ ਡੱਠੀਆਂ ਨੇ ਇੰਜੋਏ ਕਰਨ ਲਈ, ਕਿ ਜਦੋਂ ਸਾਰਾ ਪਰਿਵਾਰ ਇਕੱਠਾ ਹੋਣਾ, ਬੱਚੇ ਹੋਣੇ, ਇੱਦਾਂ ਟੈਂਟ ਲੱਗਦੇ ਸੀ ਪੁਰਾਣੇ ਸਮਿਆਂ ਦੇ ਵਿੱਚ। ਆਹ ਘਾਹ ਦੇ ਵਿੱਚ ਹੀ ਅਜਗਰ ਸੱਪ ਜਿਹੜਾ ਹੈ, ਐਨਾਕੋਂਡਾ ਲੱਗਦਾ ਮੈਨੂੰ, ਉੱਦਾਂ ਬਣਾਇਆ ਸੱਪ ਪੂਰਾ ਲੱਗਦਾ ਜਿੱਦਾਂ ਓਰੀਜਨਲ ਹੁੰਦਾ ਆ, ਘਾਹ ਦੇ ਵਿੱਚੋਂ ਬਾਹਰ ਨਿਕਲਣ ਡਿਆ ਆ। ਇੱਧਰ ਕਮਾਦ ਲੱਗਾ ਜੀ, ਗੰਨੇ ਲੱਗੇ ਆ, ਤੇ ਇੱਧਰ ਆਪਣਾ ਜਿੱਦਾਂ ਚੁੱਲ੍ਹਾ ਬਣਿਆ ਹੁੰਦਾ ਸਾਰਾ ਉੱਦਾਂ ਦਾ ਤੰਦੂਰ ਬਣਿਆ ਆ। ਠੀਕ ਹੈ ਜੀ, ਇਹ ਤੰਦੂਰ ਜਿਹੜੇ ਆਪਾਂ ਡਿਜ਼ਾਈਨ ਕਰਕੇ ਅੱਗ ਬਾਲਦੇ ਸੀ ਪੁਰਾਣੇ ਤੇ ਬਹਿਣ ਵਾਸਤੇ। ਇਹ ਆਕਸੀਜਨ ਦਾ ਬੂਟਾ ਬਹੁਤ ਜ਼ਿਆਦਾ ਖੜ੍ਹਾ ਤੇ ਮੈਨੂੰ ਬੜੀ ਜ਼ਿਆਦਾ ਆਕਸੀਜਨ ਮਿਲ ਰਹੀ ਹੈ, ਖੁਸ਼ਬੂ ਆਉਂਦੀ ਬੜੀ ਸੋਹਣੀ। ਇਹ ਵੀ ਜੰਗਲ ਬਹੁਤ ਸੋਹਣਾ ਬਣਾਇਆ ਹੈ, ਵਿੱਚ ਲੈਂਪ ਟੰਗੀ ਆ, ਆਲ੍ਹਣੇ ਬਣੇ ਆ, ਤੇ ਇੱਧਰ ਵਾਂਸ ਟੰਗੇ ਆ ਛੋਟੇ ਛੋਟੇ, ਉਹ ਆਵਾਜ਼ ਕਰਦੇ ਆ ਹਵਾ ਦੇ ਨਾਲ ਜਦੋਂ ਹਿੱਲਦੇ ਆ। ਇਹ ਹੈ ਜੀ ਟਾਈਲੈਂਡ ਗਾਰਡਨ, ਬਹੁਤ ਸੋਹਣਾ, ਅੰਦਰੋਂ ਆ ਜਾਓ ਤੁਹਾਨੂੰ ਵਿਖਾਲਦੇ ਆ। ਕਿਉਂਕਿ ਜਦੋਂ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਂਦੇ ਆ ਨਾ, ਉਹ ਸਾਰਾ ਜਿਹੜਾ ਉਹਦਾ ਰੰਗ ਰੂਪ ਹੀ ਚੇਂਜ ਹੋ ਜਾਂਦਾ, ਇੱਦਾਂ ਲੱਗਦਾ ਕਿ ਜਿੱਦਾਂ ਪਤਾ ਨਹੀਂ ਕਿਹੜੀ ਕੰਟਰੀ 'ਚ ਆ ਗਏ ਆ। ਬਹੁਤ ਸੋਹਣਾ ਬਣਿਆ ਆ, ਤੁਸੀਂ ਵੇਖ ਸਕਦੇ ਹੋ। ਇੱਥੋਂ ਮੈਂ ਅੰਦਰ ਥੱਲੇ ਜਾਂਦਾ, ਮੈਂ ਤੁਹਾਨੂੰ ਵਿਖਾਲਦਾ।
ਬਹੁਤ ਸੋਹਣੇ ਪੌਦੇ ਲਾਏ ਆ, ਕਿੰਨੀ ਵਧੀਆ ਤਰੀਕੇ ਨਾਲ ਤਿਆਰ ਕੀਤਾ। ਇੱਥੇ ਕਾਫੀ ਜਾਣੇ ਨਾ ਪ੍ਰੀ ਵੈਡਿੰਗ ਲਈ, ਸ਼ੂਟਿੰਗ ਲਈ ਵੀ ਪਹੁੰਚਦੇ ਨੇ। ਜਿਹੜੇ ਵਿਆਹ ਵਾਲੇ ਮੁੰਡੇ ਕੁੜੀਆਂ, ਉਹ ਵੀ ਇੱਥੇ ਆ ਕੇ ਸ਼ੂਟ ਕਰਦੇ ਆ। ਮੇਰਾ ਵੀਰ ਇੰਦਰ ਜੜੀਆ ਵੀ ਇੱਥੇ ਆਉਂਦਾ ਹੁੰਦਾ ਫੈਮਲੀਆਂ ਲੈ ਕੇ, ਕਿ ਜਿਹੜੇ ਜਿਹੜੇ ਵੀਰ ਦਾ ਵਿਆਹ ਹੁੰਦਾ ਉਹ ਲੈ ਕੇ ਪਹੁੰਚਦਾ ਆ। ਬਹੁਤ ਸੋਹਣੀ ਬਣੀ ਆ। ਹਰ ਇੱਕ ਜਦੋਂ ਐਂਟਰੀ ਕਰਦੇ ਮੈਨੂੰ ਇੱਦਾਂ ਲੱਗਦਾ ਕਿ ਜਿੱਦਾਂ ਮੈਂ ਕਿਸੇ ਹੋਰ ਕੰਟਰੀ 'ਚ ਆ ਗਿਆ, ਮੈਨੂੰ ਇੱਦਾਂ ਫੀਲ ਹੋਣ ਡਿਆ। ਤੁਹਾਨੂੰ ਚਲੋ ਤੁਸੀਂ ਵੀਡੀਓ ਵੇਖੋਗੇ ਤੁਹਾਨੂੰ ਪਤਾ ਲੱਗ ਹੀ ਜਾਣਾ ਆ, ਪਰ ਬਹੁਤ ਇੱਕ ਦੂਜੀ ਨੂੰ ਦੂਜੀ ਜਿਹੜੀ ਜਗ੍ਹਾ ਉਹਦੇ ਨਾਲੋਂ ਬੜਾ ਜ਼ਿਆਦਾ ਫਰਕ ਆ। ਬੜੇ ਸੋਹਣੇ ਇੱਦਾਂ ਬੁੱਤ ਲਾਏ ਆ। ਇੱਦਾਂ ਐਂਟਰੀ ਹੁੰਦੀ ਚਾਰ ਚੁਫੇਰੇ, ਆਪਾਂ ਜਿਹੜੇ ਗੇਟ 'ਚ ਜਾਣਾ, ਕੀ ਵੇਖਣਾ ਮੰਗਦੇ ਆ, ਇਹ ਉਧਰ ਉਧਰ ਆ। ਉੱਦਾਂ ਹੀ ਨਾਲ ਮੈਪ ਲੱਗਾ ਆ ਕਿ ਤੁਸੀਂ ਜਿਹੜੀ ਜਿਹੜੀ ਚੀਜ਼ ਵੇਖ ਲਈ ਆ ਉਹ 'ਤੇ ਤੁਸੀਂ ਕੱਟ ਕਰ ਸਕਦੇ ਹੋ। ਮੈਪ ਵੀ ਦਿੰਦੇ ਆ ਨਾਲ, ਪਰ ਮੈਂ ਲੈ ਕੇ ਨਹੀਂ ਆਇਆ। ਮੈਂ ਇੱਥੋਂ ਵੇਖ ਕੇ ਹੀ ਤੁਰਿਆ ਜਾਂਦਾ ਅੱਗੇ ਨੂੰ ਵੀ ਕਿੱਧਰ ਕਿੱਧਰ ਜਾਣਾ ਆ। ਬਣਿਆ ਏ ਇਹ ਆਪਾਂ ਚਾਈਨਾ ਆ ਗਏ ਇੱਕ ਹਿਸਾਬ ਦਾ ਸਮਝ ਲਓ ਤੁਸੀਂ। ਇੱਦਾਂ ਐਂਟਰੀ ਆ, ਇੱਦਾਂ ਆਪਾਂ ਐਂਟਰੀ ਕਰਕੇ ਅੱਗੇ ਜਾਣਾ। ਇਹ ਨਾ ਸਾਰੇ ਜਿੱਥੋਂ ਵੀ ਆਪਾਂ ਐਂਟਰੀ ਕਰਦੇ ਆ, ਸਾਰਾ ਕੁਛ ਹੀ ਇਹਨਾਂ ਅਲੱਗ-ਅਲੱਗ ਬਣਾਇਆ ਹੈ ਕਿ ਜਿੰਨੀਆਂ ਵੀ ਜਗ੍ਹਾ ਨੇ ਸਾਰੀਆਂ ਅਲੱਗ-ਅਲੱਗ ਨੇ। ਜਿੱਦਾਂ ਚਾਈਨੀਜ਼ ਕੁੰਫੂ ਸਿਖਾਉਂਦੇ ਆ, ਕਰਾਟੇ ਸਿਖਾਉਂਦੇ ਆ, ਇਹ ਉਹਨਾਂ ਦੀ ਗਰਾਊਂਡ ਬਣੀ ਆ ਇੱਦਾਂ। ਆ ਵੇਖੋ ਵੀ ਇੱਥੇ ਜਿਹੜਾ ਉਹ ਆਪਣੀ ਟ੍ਰੇਨਿੰਗ ਦੇ ਸਕਦੇ ਆ ਬੱਚਿਆਂ ਨੂੰ ਇੱਦਾਂ ਦਾ। ਬਹੁਤ ਹੀ ਸੋਹਣੀ ਪਾਰਕ ਜਿਹੜੀ ਆ ਇਹ ਬਣੀ ਆ। ਤੁਸੀਂ ਆ ਸਕਦੇ ਹੋ ਰੋਜ਼ ਗਾਰਡਨ, ਇਹ ਵੇਖਣ ਆ ਸਕਦੇ ਹੋ। ਆ ਉਹਨਾਂ ਦੇ ਜਿਹੜੇ ਟ੍ਰੇਨਿੰਗ ਦੇ ਬਣੇ ਪਏ ਨੇ, ਸੀਨਰੀਆਂ ਲਾਈਆਂ ਨੇ ਉਹਨਾਂ, ਚਾਈਨੀਜ਼ ਦੇ ਵਿੱਚ ਲਿਖਿਆ ਆ, ਕੁੰਫੂ ਲਿਖਿਆ ਆ। ਬਹੁਤ ਵਧੀਆ ਵਧੀਆ ਚੀਜ਼ਾਂ ਨੇ ਜਿਹੜੀਆਂ ਇੱਥੇ ਬਣੀਆਂ ਨੇ ਪਾਰਕ। ਜਿਵੇਂ ਇੱਥੋਂ ਮੈਂ ਟ੍ਰੇਨਿੰਗ ਦੇਵਾਂ ਤੇ ਸਾਰੇ ਥੱਲੇ ਪਾਰਕ 'ਚ ਸਾਰੇ ਇੱਥੇ ਬਹਿ ਕੇ ਵੇਖਣਗੇ। ਇੱਧਰ ਵੀ ਇਹ ਹੈ ਜੀ ਇਟਾਲੀਅਨ, ਤੇ ਬਹੁਤ ਸੋਹਣਾ ਬਣਿਆ ਹੋਇਆ। ਆ ਵੇਖੋ ਕਿੰਨਾ ਸੋਹਣਾ ਵਿਊ ਆ। ਬਾਕੀ ਬਿਲਡਿੰਗਾਂ ਤੇ ਦੂਜੀਆਂ ਚਲੋ ਬਣੀਆਂ ਨੇ, ਕਦੀ ਕਦੀ ਕੋਈ ਕੋਈ ਚੀਜ਼ ਇੱਦਾਂ ਦੀ, ਪਰ ਇਹ ਮੇਨ ਹੈ ਇੱਥੋਂ ਦਾ ਕਿ ਜਿਹੜਾ ਸਭ ਤੋਂ ਪੁਰਾਣਾ, ਇਹ ਪਹਿਲਾਂ ਬਣਿਆ ਸੀ ਪੂਰਾ। ਪੂਰੇ ਫੁਹਾਰੇ ਚੱਲਦੇ ਪਏ ਨੇ ਬੜੇ ਸੋਹਣੇ। ਤੇ ਐਂਟਰੀ ਆਪਾਂ ਕਰਤੀ ਆ। ਇਹ ਵੇਖੋ ਇੱਕਦਮ ਦੂਜੇ ਨਾਲ ਡਿਫਰੈਂਟ ਆ, ਸਾਰੀਆਂ ਚੀਜ਼ਾਂ ਦਾ ਫਰਕ ਆ ਬਹੁਤ ਜ਼ਿਆਦਾ। ਪਤਾ ਲੱਗਦਾ ਕਿ ਹਾਂ ਕੋਈ ਚੀਜ਼ ਤੇ ਆਪਾਂ ਸਪੈਸ਼ਲ ਆਏ ਆ। ਇੱਥੋਂ ਦੀ ਐਂਟਰੀ ਆ। ਇਹ ਆਪਾਂ ਪਹੁੰਚ ਗਏ ਜੀ ਇੰਡੀਅਨ। ਇਹ ਸਾਰਾ ਵਿਊ ਜਿਹੜਾ ਇੰਡੀਆ ਵਾਂਗੂ ਆਪਣੇ ਤਿਆਰ ਕੀਤਾ ਆ ਕਿ ਜਿੱਦਾਂ ਰਾਜਸਥਾਨ ਦੇ ਅੰਦਰ ਸਾਰਾ ਕੁਝ ਕਿੰਨਾ ਸੋਹਣਾ ਬਣਿਆ ਆ। ਇਹ ਰਾਜਸਥਾਨ ਦਾ ਮਾਡਲ ਬਣਿਆ ਪੂਰਾ ਇੰਡੀਅਨ, ਉੱਦਾਂ ਹੀ ਫਲਾਵਰ, ਉੱਦਾਂ ਹੀ ਬਿਲਡਿੰਗ, ਸਾਰਾ ਕੁਝ ਬਹੁਤ ਸੋਹਣਾ ਹੈ ਵੀ। ਹਰ ਇੱਕ ਕੰਟਰੀ ਦਾ ਇਹਨਾਂ ਜਿਹੜਾ ਉਹ ਵਿਊ ਤਿਆਰ ਕੀਤਾ ਵੇਖਣ ਲਈ, ਬੜੀ ਵੱਡੀ ਗੱਲ ਆ। ਇਧਰ ਮੀਨਾਕਰੀ ਕੀਤੀ ਆ ਆ ਸਾਰੀ ਪੇਂਟ ਦੇ ਨਾਲ।
ਅੱਛਾ, ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਵਾਂ ਕਿ ਜਦੋਂ ਆਪਾਂ ਅੰਦਰ ਐਂਟਰੀ ਕੀਤੀ ਆ ਨਾ, ਜਿੱਦਾਂ ਇੰਡੀਆ ਦੇ ਫੁੱਲਾਂ ਦੀ ਖੁਸ਼ਬੂ ਆ ਨਾ, ਗੈਂਦੇ ਦੇ ਫੁੱਲ, ਸੂਰਜਮੁਖੀਆ, ਚਮੇਲੀ, ਸਾਰੇ ਉੱਦਾਂ ਹੀ, ਗੁਲਾਬ ਦਾ ਫੁੱਲ, ਸਾਰੀ ਉੱਦਾਂ ਹੀ ਜਿਹੜੀ ਆ ਕਿ ਉਹ ਖੁਸ਼ਬੂ ਆਉਂਦੀ ਆ। ਇਹ ਅੰਦਰ ਆਪਾਂ ਐਂਟਰੀ ਕੀਤੀ ਆ, ਇਹ ਉੱਪਰ ਆ ਮੀਨਾਗਿਰੀ। ਇੱਧਰ ਵੇਖੋ ਪਾਣੀ, ਬੜਾ ਵਧੀਆ ਸਜਾਵਟ ਕਰਕੇ ਬਣਾਇਆ ਹੈ। ਆ ਪਿਛਲੇ ਪਾਸੇ ਝੀਲ ਜਿਹੜੀ ਨਦੀ ਜਾਂਦੀ ਆ ਉਹ ਆ। ਉਸੇ ਤਰ੍ਹਾਂ ਹੀ ਰਾਜਿਆਂ ਵਾਂਗੂ ਮਹਿਲ ਛੱਤੇ ਪਏ ਨੇ ਪੂਰੇ ਬੜੇ ਸੋਹਣੇ। ਆਪਾਂ ਅੰਦਰੋਂ ਐਂਟਰੀ ਵਿਖਾਉਣ ਡਏ ਆ ਤੁਹਾਨੂੰ ਬਾਹਰ ਨੂੰ। ਮੈਨੂੰ ਅੱਜ ਇਦਾਂ ਲੱਗਣ ਡਿਆ ਜਿੱਦਾਂ ਮੈਂ ਇੰਡੀਆ 'ਚ ਆ ਗਿਆ ਹੁੰਦਾ ਵਾਪਸ। ਹੁਣ ਆਪਾਂ ਜਾਪਾਨ 'ਚ ਐਂਟਰੀ ਕਰਤੀ ਆ। ਇਦਾਂ ਲੱਗਣ ਡਿਆ ਕਿ ਜਿੱਦਾਂ ਜਾਪਾਨ 'ਚ ਐਂਟਰੀ ਹੋ ਰਹੀ ਸਾਡੀ। ਇੱਕੋ ਕੰਟਰੀ 'ਚ ਰਹਿ ਕੇ ਇੰਨੀਆਂ ਕੰਟਰੀਆਂ ਦਾ ਆਨੰਦ ਲੈਣਾ ਬੜੀ ਵੱਡੀ ਗੱਲ ਆ। ਇਹ ਹੈਮਿਲਟਨ ਹੀ ਆ ਕੇ ਤੁਸੀਂ ਲੈ ਸਕਦੇ ਹੋ ਰੋਜ਼ ਗਾਰਡਨ 'ਚ। ਇਹ ਜਾਪਾਨ ਵਰਗਾ ਸੇਮ ਸਾਰਾ ਉਦਾਂ ਹੀ। ਇੱਧਰ ਚੈੱਕ ਕਰੋ ਤੁਸੀਂ, ਚੀਜ਼ਾਂ ਚੈੱਕ ਕਰੋ ਤੁਸੀਂ। ਕਮੈਂਟਾਂ 'ਚ ਨਾਲ ਨਾਲ ਦੱਸੀ ਵੀ ਜਾਇਓ ਵੀ ਕਿਹੜੀ ਚੀਜ਼ ਜ਼ਿਆਦਾ ਸੋਹਣੀ ਲੱਗੀ ਆ। ਇੱਧਰ ਵੇਖੋ, ਇਹ ਸਾਰਾ ਕੁਝ ਜਾਪਾਨ ਦਾ ਸੇਮ ਹੀ, ਲੱਕੜ ਦਾ ਘਰ। ਇੱਧਰ ਬਹਿਣ ਵਾਸਤੇ ਸ਼ੂ ਲਾ ਕੇ ਅੰਦਰ ਜਾਓ। ਆਪਾਂ ਤਾਂ ਪਾ ਕੇ ਚੱਲ ਚੱਲੇ ਆ। ਬਾ ਕਮਾਲ ਕੀਤੀ ਪਈ ਆ। ਆ ਵੇਖੋ, ਓਏ ਹੋਏ ਹੋਏ ਹੋਏ, ਇਹ ਸੇਮ ਜਾਪਾਨ ਦੀ ਭਾਸ਼ਾ ਵੀ ਲਿਖੀ ਆ, ਹੈਲੋ। ਵੇਖੋ ਜੀ, ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਹੈਮਿਲਟਨ ਦੇ ਅੰਦਰ ਹੀ ਆ। ਅੱਗੇ ਬਤਖਾਂ ਵੀ ਬੈਠੀਆਂ ਨੇ, ਡੱਕ, ਚਿੜੀਆਂ ਦੀ ਰੌਲਾ, ਆਵਾਜ਼। ਬਹੁਤ ਬਹੁਤ ਪਿਆਰਾ ਬਣਿਆ, ਬਹੁਤ ਪਿਆਰਾ। ਥੱਲੇ ਮੱਛੀਆਂ ਵੀ ਇਹਦੇ ਵਿੱਚ ਆ, ਕੱਛੂ ਕੰਮੇ ਵੀ ਆ ਛੋਟੇ ਛੋਟੇ। ਇਹ ਆਪਾਂ ਕਰ ਲਈ ਆ ਜੀ ਚਾਈਨਾ ਦੇ ਵਿੱਚ ਐਂਟਰੀ। ਇਹ ਵੀ ਚਾਈਨਾ ਵਾਲਿਆਂ ਬਣਾਇਆ, ਬਹੁਤ ਸੋਹਣਾ ਬਣਾਇਆ। ਚਲੋ ਨਿਊਜ਼ੀਲੈਂਡ ਵਾਲਿਆਂ, ਪਰ ਚਾਈਨਾ ਵਾਂਗੂ ਦਸ ਮਿੰਟ ਰਹਿ ਗਏ, ਆਪਾਂ ਨੂੰ ਬਾਹਰ ਜਾਣਾ ਪੈਣਾ। ਪਰ ਫਿਰ ਵੀ ਤੁਹਾਨੂੰ ਅੰਦਰ ਆਪਾਂ ਭੱਜ ਦੌੜ ਕੇ ਸ਼ਾਰਟਕਟ ਦੇ ਵਿੱਚ ਵਿਖਾਈ ਜਾਂਦੇ ਆ। ਬਹੁਤ ਕੁਛ ਆ ਇੱਥੇ, ਮਤਲਬ ਜੋ ਬੰਦਾ ਮੇਰੇ ਹਿਸਾਬ ਨਾਲ ਸਵੇਰੇ ਆਵੇ ਤੇ ਚਾਰ ਪੰਜ ਘੰਟੇ ਲੱਗ ਸਕਦੇ ਆ। ਆਪਾਂ ਨੂੰ ਹੁੰਦਾ ਕਿ ਵੀਡੀਓ ਆਪਾਂ ਸ਼ਾਰਟ ਦੇ ਵਿੱਚ ਰਿਕਾਰਡ ਕਰੀਏ ਹਨਾ, ਫਿਰ ਤੁਹਾਨੂੰ ਵਿਖਾ ਦਈਏ। ਆ ਵੇਖੋ, ਇਹ ਸਾਰਾ ਚਾਈਨਾ, ਜਿਵੇਂ ਚਾਈਨਾ ਦੇ ਵਿਊ ਬਣੇ ਆ ਸਾਰੇ ਉਦਾਂ ਹੀ। ਇਹ ਐਂਟਰੀ ਗੇਟ, welcome ਲਿਖਿਆ ਹੈ ਉੱਤੇ ਚਾਈਨਾ ਦੇ ਵਿੱਚ। ਤੇ ਆ ਸਾਰੇ ਬੈਂਤ ਦੇ ਆ ਵੇਖੋ ਉੱਪਰ ਜਾਲੀ ਪਾ ਕੇ ਆ ਪੂਰਾ ਘੈਂਟ ਚੀਜ਼। ਆਹ ਚੈੱਕ ਕਰੋ, ਵਾਹ ਜੀ ਵਾਹ, ਬਹੁਤ ਸੋਹਣਾ ਆ, ਬਾ ਕਮਾਲ ਕੀਤੀ ਪਈ ਹੈ। ਮੈਂ ਨਾ ਆ ਫਿਸ਼ ਵਿੱਚ ਗੋਲਡਨ ਕਲਰ ਦੀ।
ਜਿਹੜੇ ਬੈਂਤ ਨੇ ਉਹਨਾਂ ਦੀ ਆਵਾਜ਼ ਵੀ ਆਉਂਦੀ ਆ। ਮੈਨੂੰ ਲੱਗਦਾ ਇੱਥੇ ਜ਼ਿਆਦਾ ਮਿਹਨਤ ਲਾਈ ਆ ਇਹਨਾਂ ਨੇ, ਹਨਾ? ਮੈਨੂੰ ਲੱਗਦਾ ਇਹਦਾ ਕਿ ਇੱਥੇ ਬਹੁਤ ਜ਼ਿਆਦਾ ਮਿਹਨਤ ਲਾਈ ਆ। ਉੱਦਾਂ ਹੀ ਪੁਲ ਬਣਿਆ ਆ। ਹਾ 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 ਆ ਬੈਂਤਾਂ ਦੇ ਅੰਦਰੋਂ ਆਪਾਂ ਪੁਲ ਦੇ ਉੱਪਰੋਂ ਲੰਘਾਂਗੇ ਇੱਧਰ ਨੂੰ। ਜਦੋਂ ਇੱਕ ਦੂਜੇ ਨਾਲ ਟਕਰਾਉਂਦੇ ਨੇ ਵਾਂਸ ਤੇ ਆਵਾਜ਼ ਆਉਂਦੀ ਆ। ਆ ਪੁਲ ਬਣਿਆ, ਉੱਪਰ ਵੀ ਉਸੇ ਤਰ੍ਹਾਂ ਲੱਕੜਾਂ, ਬਹਿਣ ਵਾਲੇ ਸਟੂਲ। ਆਵਾਜ਼ ਆਉਂਦੀ ਕਿੰਨੀ ਪਿਆਰੀ। ਹੁਣ ਆਪਾਂ ਪੁਲ ਕ੍ਰਾਸ ਕਰਨ ਲੱਗੇ ਆ। ਛੋਟੀਆਂ ਫਿਸ਼ਾਂ ਨੇ ਵਿੱਚ, ਨਿੱਕੀਆਂ ਨਿੱਕੀਆਂ ਮੱਛੀਆਂ। ਆ ਵੇਖੋ, ਆਵਾਜ਼ ਆਉਂਦੀ ਵਾਂਸਾਂ ਦੀ ਪੂਰੀ, ਪੂਰੇ ਉੱਚੇ ਨੇ। ਇੱਕਦਮ ਹਨੇਰਾ ਹੋ ਗਿਆ। ਸੱਚੀ ਜੀ ਫੀਲ ਹੋਣ ਡਿਆ ਜਿੱਦਾਂ ਚਾਈਨਾ 'ਚ ਐਂਟਰੀ ਕਰ ਲਈ ਆਪਾਂ, ਹਨਾ? ਥੱਲੇ ਉਸੇ ਤਰ੍ਹਾਂ ਜਿਹੜੇ ਵੀ ਇਹਨਾਂ ਨੇ ਮਾਡਲ ਬਣਾਏ ਨੇ ਨਾ ਇੱਥੇ ਵੇਖਣ ਵਾਲੇ, ਅੰਦਰ ਐਂਟਰੀ ਕਰਕੇ ਐਂਡ ਹੀ ਕਰਾਇਆ ਪਿਆ ਕੰਮ ਐਂਡ ਹੀ। ਇੱਥੇ ਆਪਾਂ ਉੱਪਰ ਆ ਗਏ ਆ ਜੀ। ਇੱਧਰ ਚੈੱਕ ਕਰੋ ਕਿੰਨਾ ਪਿਆਰਾ ਵਿਊ ਆ। ਆ ਉੱਪਰ ਬਣਿਆ ਇੱਥੇ ਚਾਈਨਾ ਵਾਲਿਆਂ ਦਾ, ਜਿੱਦਾਂ ਉੱਤੋਂ ਆਰਡਰ ਦਿੰਦੇ ਹੁੰਦੇ ਆ ਨਾ, ਥੱਲੇ ਨੂੰ ਆਰਡਰ ਦਈਦਾ ਵੀ ਹਾਂ, ਇੱਥੇ ਆਵਾਜ਼ ਗੂੰਜਦੀ ਆ ਮੇਰੀ, ਹੈਲੋ ਹੈਲੋ, ਪੂਰੀ ਆਵਾਜ਼ ਗੂੰਜਦੀ ਇਹਦੇ ਅੰਦਰ। ਜਿੱਦਾਂ ਇੱਥੋਂ ਰਾਜਾ ਆਰਡਰ ਦਿੰਦਾ ਨਾ ਥੱਲੇ ਆਪਣੀ ਪ੍ਰਜਾ ਨੂੰ, ਉੱਦਾਂ ਆ ਇੱਥੋਂ ਸਾਰਾ ਬਣਿਆ। ਵਾਂਸ ਬਹੁਤ ਲੰਬੇ ਲੰਬੇ ਉੱਚੇ ਉੱਚੇ ਆ। ਇਹ ਇਟਾਲੀਅਨ ਦਾ ਬਣਿਆ ਜੀ ਵਿਊ ਸਾਰਾ। ਇਹ ਆਪਾਂ ਉੱਪਰੋਂ ਦੂਜੀ ਸਾਈਡ ਤੋਂ ਚੈੱਕ ਕਰਵਾ ਰਹੇ ਹਾਂ। ਜਦੋਂ ਫੋਟੋ ਸ਼ੂਟ ਹੁੰਦੀ ਹੈ ਨਾ, ਫਿਰ ਫੋਟੋਗ੍ਰਾਫਰ ਨੂੰ ਇੱਥੇ ਸੁੱਖ ਬੜਾ ਹੋ ਜਾਂਦਾ ਕਿ ਜਿਹੜੇ ਮਰਜ਼ੀ ਐਂਗਲ ਤੋਂ ਫੋਟੋ ਖਿੱਚ ਲਓ, ਸੋਹਣੀ ਲੱਗਦੀ ਆ। ਬਹੁਤ ਸੋਹਣਾ ਬਣਿਆ, ਵੇਖੋ ਪਾਣੀ ਦੀ ਆਵਾਜ਼ ਕਿੱਡੀ ਸੋਹਣੀ। ਸੇਮ ਉੱਦਾਂ ਸਾਰਾ ਵਿਊ ਤਿਆਰ ਕੀਤਾ। ਸੰਨੀ ਮੇਰਾ ਵੀਰ ਇਟਲੀ ਆ, ਉਹ ਵੀ ਵੇਖ ਸਕਦਾ ਕਿੰਨਾ ਸੋਹਣਾ ਬਣਿਆ। ਵੇਖਿਓ ਅੱਜ ਜਰੂਰ ਲਾਈਕ ਜਰੂਰ ਕਰਿਓ, ਸ਼ੇਅਰ ਵੀ ਕਰਿਓ, ਬੈਲ ਬੈਲ ਆਈਕਨ ਜਰੂਰ ਦਬਾਇਓ, ਠੀਕ ਹੈ ਜੀ, ਉਹ ਬੜੀ ਜ਼ਰੂਰੀ ਆ। ਤੇ ਧੰਨਵਾਦ ਤੁਹਾਡਾ, ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਵੀਡੀਓ ਲੱਗੀ ਆ। ਬਹੁਤ ਬਹੁਤ ਧੰਨਵਾਦ ਪਿਆਰ ਦੇਣ ਲਈ।